ਸੰਗਰੂਰ ਵਿੱਚ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਉਸ ਵੇਲੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਦੋਂ ਉਹ ਬੱਸ ਸਟੈਂਡ ਦਾ ਉਦਘਾਟਨ ਕਰਨ ਪਹੁੰਚੇ ਸਨ। ਇਹ ਵਿਰੋਧ ਕਾਂਗਰਸ ਅਤੇ ਆਂਗਣਵਾੜੀ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਸੀ। ਪ੍ਰਦਰਸ਼ਨ ਕਰ ਰਹੇ ਵਰਕਰਾਂ ਨਾਲ ਪੁਲਿਸ ਨੇ ਧੱਕਾ ਮੁੱਕੀ ਵੀ ਕੀਤੀ। ਇਸੇ ਦੌਰਾਨ ਪੁਲਿਸ ਨੇ ਕਾਂਗਰਸ ਅਤੇ ਆਂਗਣਵਾੜੀ ਵਰਕਰਾਂ ਨੂੰ ਘਸੀਟਦੇ ਹੋਏ ਹਿਰਾਸਤ ਵਿੱਚ ਲੈ ਲਿਆ। ਪੁਲਿਸ ਵੱਲੋਂ ਬਿਨਾਂ ਮਹਿਲਾ ਪੁਲਿਸ ਦੇ ਆਂਗਣਵਾੜੀ ਦੀਆਂ ਮਹਿਲਾ ਵਰਕਰਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਆਂਗਣਵਾੜੀ ਵਰਕਰ ਤਨਖਾਹ ਵਧਾਉਣ ਦੀ ਮੰਗ ਕਰ ਰਹੇ ਸਨ, ਜਦਕਿ ਕਾਂਗਰਸ ਪਾਣੀਆਂ ਦੇ ਮੁੱਦੇ ਤੇ ਸਰਕਾਰ ਦੀ ਨਾਕਾਮੀ ਦੱਸਦੇ ਹੋਏ ਵਿਰੋਧ ਕਰ ਰਹੀ ਸੀ।
ਧੱਕਾ ਕਰ ਰਹੀ ਹੈ ਜੀ। ਅਸੀਂ ਆਪਦੇ ਹੱਕਾਂ ਲਈ ਇੱਥੇ ਰੋਸ ਪ੍ਰਦਰਸ਼ਨ ਕਰਨਾ ਸੀ। ਅੱਜ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ ਇੱਥੇ। ਅਸੀਂ ਆਪਦੇ ਸ਼ਾਂਤਮਈ ਢੰਗ ਨਾਲ ਕਾਲੇ ਝੰਡੇ ਹੀ ਦਿਖਾਉਣੇ ਸੀ। ਅਸੀਂ ਸਾਡਾ ਕੋਈ ਸਾਡੀਆਂ ਮੰਗਾਂ ਤਾਂ ਜੀ, ਅਸੀਂ 8 ਦਿਨ ਤੋਂ ਇੱਥੇ ਲਗਾਤਾਰ ਧਰਨਾ ਜਿਹੜਾ ਜਾਰੀ ਸੀਗਾ ਸਾਡਾ। ਹਰਿਆਣਾ ਪੈਟਰਨ ਲਾਗੂ ਨਹੀਂ ਕਰ ਰਹੇ, ਆਂਗਣਵਾੜੀ ਚੱਕਣ ਤੇ ਜਿਆਣੀ ਦਾ ਬਿਆਨ ਆ ਵੀ ਇਹਨੂੰ ਆਂਗਣਵਾੜੀ ਨੂੰ ਚੱਕੋ। ਦਲਜੀਤ ਚੀਮਾ ਕਹਿੰਦਾ ਆਂਗਣਵਾੜੀ ਚੱਕੋ ਜੀ। ਸਰ, ਤੁਹਾਡਾ ਪ੍ਰੋਟੈਸਟ ਆਈਂ ਜਾਰੀ ਰਹੂ? ਆਈਂ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਸੁਣਵਾਈਆਂ ਨੇ। ਹਰਿਆਣਾ ਪੈਟਰਨ ਲਾਗੂ ਕਰਨਾ ਚਾਹੀਦਾ। ਚੋਣ ਜਾਬਤੇ 'ਚ ਕੁਝ ਦਿਨ ਬਾਕੀ ਨੇ। ਸੁਖਬੀਰ ਬਾਦਲ ਆਪ ਦੀ ਪ੍ਰਾਪਤੀਆਂ ਤਾਂ ਲੋਕਾਂ ਨੂੰ ਦੱਸਣ ਆਉਂਦਾ, ਪਰ ਜਿਹੜੀਆਂ ਸੜਕਾਂ ਤੇ ਨੰਨ੍ਹੀ ਛਾਂ ਰੁਲ ਰਹੀ ਆ, ਉਹਦੇ ਬਾਰੇ ਇਹਨੂੰ ਕੋਈ ਖਿਆਲ ਨਹੀਂ। ਹਾਲਾਂਕਿ ਇਹਦੀ ਜਿਹੜੀ ਸਿਮਰਤ ਕੌਰ ਹੈ, ਨੰਨ੍ਹੀ ਛਾਂ ਦੀ ਹੈਗੀ ਆ, ਉਹ ਚੇਅਰਪਰਸਨ ਲਾਈ ਹੋਈ ਆ, ਨੰਨ੍ਹੀ ਛਾਂ ਦੇ ਡਰਾਮੇ ਕਰਦੀ ਆ। ਅੱਜ ਜਿਹੜੀਆਂ ਨੰਨ੍ਹੀ ਛਾਵਾਂ ਨੇ, ਉਹਨਾਂ ਨੂੰ ਜਬਰੀ ਪੁਲਿਸ ਧੱਕੇ ਨਾਲ ਗੱਡੀਆਂ 'ਚ ਚੱਕ ਰਹੀ ਆ। ਅਸੀਂ ਇਹ ਜਿਹੜਾ ਅੱਜ ਦਾ ਹੈਗਾ ਪ੍ਰੋਟੈਸਟ ਸਾਡਾ ਜਾਰੀ ਰਹੂਗਾ।
ਸੁਖਬੀਰ ਸਿੰਘ ਬਾਦਲ ਜਿਹੜਾ ਬੱਸ ਅੱਡੇ ਦਾ ਨੀਂਹ ਪੱਥਰ ਰੱਖਣ ਆਏ ਨੇ, ਅਸੀਂ ਅੱਜ ਉਹਨਾਂ ਦਾ ਵਿਰੋਧ ਕਰਨ ਦੇ ਲਈ ਆਏ ਹਾਂ, ਕਿਉਂਕਿ ਸਾਡਾ ਪੰਜਾਬ ਦੀ ਜਿਹੜਾ ਪਾਣੀ ਹੈ, ਉਹ ਅੱਜ ਹਰਿਆਣਾ ਸਰਕਾਰ ਨੂੰ ਹਰਿਆਣਾ ਨੂੰ ਦੇ ਕੇ ਮਿਲੀ ਭੁਗਤ ਦੇ ਨਾਲ ਔਰ ਵੱਡੀਆਂ ਪ੍ਰਾਪਰਟੀਆਂ ਲੈ ਕੇ ਗੁੜਗਾਉਂ ਦੇ ਵਿੱਚ ਇੱਕ ਨਿੱਜੀ ਮਫਾਦਾਂ ਦੇ ਲਈ ਅੱਜ ਪੰਜਾਬ ਦੇ ਕਿਸਾਨਾਂ ਨੂੰ ਔਰ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੀ ਜ਼ਮੀਨ ਨੂੰ ਬੰਜਰ ਕਰ ਦਿੱਤਾ। ਔਰ ਅਸੀਂ ਇਹਨਾਂ ਗਦਾਰ ਪਰਿਵਾਰ ਦੇ ਖਿਲਾਫ ਅੱਜ ਜ਼ੋਰਦਾਰ ਪ੍ਰੋਟੈਸਟ ਕਰ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ, ਔਰ ਕੈਪਟਨ ਅਮਰਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਵਿਰੋਧ ਹੈ, ਉਹ ਅੱਜ ਸੰਗਰੂਰ ਦੇ ਵਿੱਚ ਕਰ ਰਹੇ ਹਾਂ।
ਸੰਗਰੂਰ ਤੋਂ ਅਨਿਲ ਜੈਨ, ਖਬਰ ਹਰਪਲ ਇੰਡੀਆ ਲਈ।